ਲੋਕ ਕਿਸਾਨਾਂ ਦੇ ਵੱਲੋਂ ਫਿਰ ਘੇਰ ਲਿਆ ਆਮ ਆਦਮੀ ਪਾਰਟੀ ਦਾ ਮੰਤਰੀ। ਹਰ ਦਿਨ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਐਮਐਲਏਆਂ ਦੇ ਵਿਰੋਧ ਦੇਖਣ ਨੂੰ ਮਿਲ ਰਹੇ ਨੇ। ਦਰਅਸਲ ਅੱਜ ਹਰਭਜਨ ਸਿੰਘ ਈਟੀਓ ਕਿਸਾਨਾਂ ਦੇ ਵੱਲੋਂ ਘੇਰਿਆ, ਸਵਾਲ ਕੀਤੇ ਪਰ ਸਵਾਲਾਂ ਦੇ ਜਵਾਬ ਨਹੀਂ ਦੇ ਸਕੇ ਹਰਭਜਨ ਸਿੰਘ ਈਟੀਓ, ਜਿਸ ਤੋਂ ਬਾਅਦ ਕਿਸਾਨ ਹੋਰ ਵੀ ਜ਼ਿਆਦਾ ਤਲਖੀ ਦੇ ਵਿੱਚ ਆ ਗਏ, ਜਿਸ ਤੋਂ ਬਾਅਦ ਕਿਸਾਨ ਜਿਹੜੇ ਨੇ ਫਿਰ ਪਿੱਛੇ ਪਿੱਛੇ ਭੱਜ ਲਏ। ਇਸੇ ਤਰੀਕੇ ਦੇ ਨਾਲ ਕੱਲ ਮਾਈਸਰਖਾਨਾ ਜਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ ਮਾਈਸਰਖਾਨਾ, ਉਹਨਾਂ ਨੂੰ ਵੀ ਸਕੂਲ ਦੀ ਪਿਛਲੀ ਕੰਧ ਤੋੜ ਕੇ ਭਜਾਇਆ ਕਿਸਾਨਾਂ ਦੇ ਵੱਲੋਂ, ਸਕੂਲ ਦੇ ਵਿੱਚ ਉਦਘਾਟਨ ਕਰਨ ਦੇ ਲਈ ਪਹੁੰਚੇ ਸੀ। ਇਸੇ ਤਰੀਕੇ ਦੇ ਨਾਲ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਸ਼ੈਰੀ ਕਲਸੀ ਦਾ ਵੀ ਵਿਰੋਧ ਹੋਇਆ ਸੀ। ਉਹ ਗੱਡੀ ਦੇ ਬੋਨਟ ਦੇ ਉੱਤੇ ਚੜ੍ਹ ਕੇ ਫਿਰ ਆਮ ਆਦਮੀ ਪਾਰਟੀ ਦੇ ਜਿੰਦਾਬਾਦ ਦੇ ਨਾਅਰੇ ਲਾਏ, ਕਿਸਾਨਾਂ ਨੇ ਮੁਰਦਾਬਾਦ ਦੇ ਨਾਅਰੇ ਲਾਏ। ਇਸੇ ਤਰੀਕੇ ਦੇ ਨਾਲ ਹਰ ਦਿਨ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਆਖਰ ਜੋ ਈਟੀਓ ਹਰਭਜਨ ਸਿੰਘ ਈਟੀਓ ਘੇਰਿਆ, ਉਸ ਤੋਂ ਬਾਅਦ ਕਿਸਾਨ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਸੁਣਾਉਂਦੇ ਹਾਂ।
ਲੋਕਾਂ ਦਾ ਭਰੋਸਾ ਤੋੜਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਲੋ ਕਰੋ ਗੱਡੀ ਸਟਾਰਟ। ਨਹੀਂ, ਹਾਂ, ਨਹੀਂ ਨਹੀਂ, ਕੋਈ ਨਹੀਂ, ਆਪਾਂ ਠੀਕ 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 ਕਰ, ਇਧਰ ਨੂੰ ਕਰ। ਹਾਂਜੀ, ਇੱਥੇ ਜੰਡਿਆਲੇ ਦੇ ਨਜ਼ਦੀਕ ਪਿੰਡ ਬੰਡਾਲਾ ਜੀ, ਔਰ ਇੱਥੇ ਈਟੀਓ ਹਰਭਜਨ ਸਿੰਘ ਆਏ ਸੀਗੇ।
ਉਹ ਟਕਰਾਅ ਵਧੂਗਾ।
ਜਦੋਂ ਕੋਈ ਗੱਲ ਨਹੀਂ ਜੀ, ਤੁਹਾਨੂੰ ਇਸ ਚੀਜ਼ ਦੀ ਰਿਸਪੌਂਸਿਬਿਲਟੀ ਉਧਰੋਂ ਵੀ ਲੈਣੀ ਚਾਹੀਦੀ ਸੀ ਨਾ। ਜਦੋਂ ਉਹਨੇ ਉਹਨੇ ਇੰਨੀ ਨਹੀਂ ਮੰਨੀ ਸਾਡੀ, ਇੱਥੇ ਜੇ ਆਉਣ ਨੂੰ ਸਵਾਲ ਨਹੀਂ, ਸਾਨੂੰ ਟਕਰਾਅ ਦਾ ਕਰ ਸਾਨੂੰ ਤਾਂ ਇਹ ਡਰਾ ਇਹ ਡਰਾ ਨਾ ਨਾ ਤੁਸੀਂ ਪਾਓ ਵੀ ਟਕਰਾਅ ਵਧੂਗਾ। ਅਗਲਾ ਆਣ ਕੇ ਸਾਡੇ ਸਵਾਲਾਂ ਜਵਾਬ ਸਿੰਪਲ ਦੇ ਜਾਂਦਾ, ਗੱਲ ਖਤਮ ਹੋ ਗਈ ਸੀ। ਗੱਲ ਕੋਈ ਨਹੀਂ ਨਾ ਜੀ, ਚੱਲ ਯਾਰ, ਅਸੀਂ
ਇਹ ਨਵਾਂ ਥੋੜੀ ਗਾਂਹ ਲਾ ਦੋਵੇਂ ਰਾਹ ਬੰਦ ਕਰਾਂਗੇ।
ਵੇਖੋ, ਇਹ ਤੇ ਇਹ ਹੋ ਗਿਆ ਨਾ ਫਿਰ ਤੁਸੀਂ ਅਗਲਾ ਆਉਂਦਾ ਵਾ, ਅਗਲਾ ਆਪਣਾ ਇਹ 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 ਗੁੰਮਰਾਹ ਕਿਹਨੂੰ ਕੀਤਾ ਜਾ ਰਿਹਾ? ਸਾਨੂੰ ਗੁੰਮਰਾਹ ਨਹੀਂ। ਚਲੋ ਦੱਸੋ, ਅਸੀਂ ਗੁੰਮਰਾਹ ਕੀਤਾ ਤੁਹਾਨੂੰ? ਅਸੀਂ ਕੋਆਪਰੇਟ ਨਹੀਂ ਕੀਤਾ ਕਿ ਤੁਸੀਂ ਨਹੀਂ ਕੀਤਾ? ਨਹੀਂ, ਹੁਣ ਨਹੀਂ, ਨਹੀਂ ਹੋਇਆ, ਨਹੀਂ ਹੋਇਆ। ਤੁਸੀਂ ਇਹ ਭਰੋਸਾ ਦਵਾਇਆ, ਤੁਸੀਂ ਇਹ ਭਰੋਸਾ ਨਹੀਂ, ਤੁਸੀਂ ਭਰੋਸਾ ਦਵਾਇਆ, ਮੈਂ ਕਹਿੰਦਾ ਤੁਸੀਂ ਭਰੋਸਾ ਦਵਾਇਆ।
ਤੇ ਫੇਰ ਆਇਆ ਕਿਉਂ ਨਹੀਂ ਜੀ?
ਹਾਂ,
ਆਇਆ ਕਿਉਂ ਨਹੀਂ ਤੁਹਾਡੇ ਕੋਲ? ਮੈਨੂੰ ਇਹ ਗੱਲ ਦਾ ਕੀ ਕਾਹਦਾ ਭਰੋਸਾ ਵੇ ਜੇ ਤੁਹਾਨੂੰ ਕਾਹਦੀ ਕਮਿਟਮੈਂਟ?
ਨਹੀਂ, ਫਿਰ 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 ਉਹਨੂੰ ਫਿਰ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ। ਅਸੀਂ
ਸ਼ੇਅਰ ਕਰ ਜੇ ਦੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਸ ਚੀਜ਼ ਦਾ ਤੇ ਅਸੀਂ ਇਹ ਤਾਂ ਕਹੀਏ, ਅਸੀਂ ਤੇ ਇਸ ਚੀਜ਼ ਦਾ ਤਾਂ ਕਹੀਏ ਨਾ ਜੀ ਨਾ ਰੌਲਾ। ਅਸੀਂ ਅਸੀਂ ਜੇ ਆਪਣੇ ਭਰੋਸਾ ਅਸੀਂ ਤੋੜਿਆ ਤੇ ਤਾਂ ਦੱਸੋ।
ਤੇ ਅਸੀਂ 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 ਤੇ ਉਦੋਂ ਅਠਾਈ ਜਾ ਕੇ ਪਛਤਾਉਣ ਡਏ। ਸਾਡੇ ਤਾਂ ਅਠਾਈ ਵੀ ਗਏ ਸੀ ਮੀਟਿੰਗ ਕਰਨ, ਉਹ ਅਠਾਈਆਂ ਨਾਲ ਕੀ ਹੋਇਆ? ਅਸੀਂ ਫਿਰ ਤੋਂ ਭਰੋਸਾ ਕਰਕੇ ਅੰਦਰ ਚੱਲ ਜੀਏ। ਤੇ ਹੋਰ ਮੈਂ ਕਹਿੰਦਾ ਸਾਨੂੰ ਇੱਕ ਦੁੱਕੀ ਦਾ ਵੀ ਭਰੋਸਾ ਨਹੀਂ ਹੈਗਾ। ਅਸੀਂ ਜੋ ਗੱਲ ਕਰਨੀ, ਅਸੀਂ ਜੋ ਗੱਲ ਕਰਨੀ, ਅਸੀਂ ਲੋਕਾਂ ਦੇ ਸਾਹਮਣੇ ਕਰਨੀ।
ਜਿੱਤਿਆ ਕਿ ਲਾਲੋ ਜਿੱਤ ਗਿਆ ਜੀ। ਇਹ ਉਹੀ ਵੀਡੀਓ ਜਿਹੜਾ ਛਬੀਲ ਲਾਉਂਦਾ ਸੀ, ਸਾਡੇ ਵਿੱਚ ਬਹਿੰਦਾ ਸੀ ਤਿੰਨ ਤਿੰਨ ਘੰਟੇ।
ਨਾਅਰੇਬਾਜ਼ੀ ਕਰੀਏ, ਨਾਰੇ ਨਾਅਰੇਬਾਜ਼ੀ ਕਰੋ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਟਰਾਲੀ ਚੋਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਚਾਰ ਸੌ ਵੀਹ, ਚਾਰ ਸੌ ਵੀਹ।
ਮੁਰਦਾਬਾਦ, ਮੁਰਦਾਬਾਦ। ਭੱਜਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਵਿਸ਼ਵਾਸ ਕਰਨ ਵਾਲਾ ਈਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਟੀਓ ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ੇਅਰ ਕਰਦੇ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਟਰਾਲੀ ਚੋਰ ਸਰਕਾਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਸਿੰਘ ਜਿਹੜਾ ਕਿ ਅੱਜ ਬੰਡਾਲਾ ਦੇ ਵਿੱਚ ਪ੍ਰੋਗਰਾਮ ਸੀ ਉਹਨਾਂ ਦਾ, ਜਦ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਸਵੇਰ ਤੋਂ ਲੈ ਕੇ ਸਾਢੇ ਦਸ ਵਜੇ ਤੋਂ ਲੈ ਕੇ ਕਿਸਾਨ ਮਜ਼ਦੂਰ ਬੈਠੇ ਸੀਗੇ, ਉਹਨਾਂ ਨੇ ਇੱਥੇ ਆਏ ਆ, ਆਪਣਾ ਪ੍ਰੋਗਰਾਮ ਕੀਤਾ ਆ ਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਸਾਫ਼-ਸਾਫ਼ ਭੱਜ ਗਏ ਆ।
ਸਰਕਾਰਾਂ ਫੇਰੀ ਚੱਕ ਦਿਆਂਗੇ।
ਔਰ ਪੁਲਿਸ ਪ੍ਰਸ਼ਾਸਨ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦਾ ਰਿਹਾ। ਸਾਡੇ ਕੋਲ ਸਾਰਾ ਆ ਸਵੇਰ ਦੇ ਬੈਠੇ ਸੀਗੇ। ਸਾਨੂੰ ਇਹ ਗੱਲ ਕਹੀ ਗਈ ਕਿ ਈਟੀਓ ਸਾਹਿਬ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇ ਕੇ ਜਾਣਗੇ, ਪਰ ਇੱਥੇ ਤੁਸੀਂ ਵੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਮੌਜੂਦ ਨੇ। ਇੱਥੇ ਆਏ ਪ੍ਰੋਗਰਾਮ ਦੇ ਵਿੱਚ ਆਪਣਾ ਪ੍ਰੋਗਰਾਮ ਕਰਕੇ ਇੱਥੋਂ ਭਗੌੜਿਆਂ ਵਾਂਗੂ ਨਿਕਲ ਗਏ ਆ। ਪਰ ਈਟੀਓ ਸਾਹਿਬ, ਉਦੋਂ ਤੁਸੀਂ ਕਹਿੰਦੇ ਸੀਗੇ, ਉਦੋਂ ਤੁਸੀਂ ਕਹਿੰਦੇ ਸੀ ਪਿਛਲੀ ਵਾਰ ਜਦੋਂ ਆਪਣਾ ਸਾਹਮਣਾ ਹੋਇਆ ਸੀ, ਜਦੋਂ ਈਟੀਓ ਸਾਹਿਬ ਦਾ ਸਾਹਮਣਾ ਹੋਇਆ ਸੀ, ਕਹਿੰਦੇ ਸੀ ਕਿ ਅਸੀਂ ਤੁਹਾਨੂੰ ਦੱਸਾਂਗੇ, ਆਪਣੀ ਪੁਰਾਣੀਆਂ ਗੱਲਾਂ ਸਾਰੀਆਂ ਕਰਾਂਗੇ।
ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ
ਪਰ ਹੁਣ ਹੁਣ ਮੌਕਾ ਸੀ,
ਖਾਨਿਆਂ ਦਾ ਉਦਘਾਟਨ ਕਰਨ ਵਾਲੀ ਸਰਕਾਰ ਦਾ ਬੇੜਾ ਗਰਕਾ।
ਹੁਣ ਸਵਾਲਾਂ ਦਾ ਜਵਾਬ ਦੇਣ ਦਾ ਟਾਈਮ ਸੀ, ਖੁੱਲੇ ਟਾਈਮ 'ਚ ਆਪਾਂ, ਪਰ ਈਟੀਓ ਸਾਹਿਬ ਨੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਭੱਜ ਜਾਣਾ ਜਿਹੜਾ ਹੈ ਉਹ ਜ਼ਿਆਦਾ ਮੁਨਾਸਿਬ ਸਮਝਿਆ।
ਚੱਕ ਦਿਆਂਗੇ।
ਸੋ ਇੱਥੇ ਉਹੀ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀਗੀਆਂ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ ਬੇੜਾ ਗਰਕਾ।
ਤੇ ਉਹਨਾਂ ਦੇ ਮੰਤਰੀ ਭਗੌੜੇ ਹੋਏ ਆ। ਸੋ ਭਾਈ ਇੱਥੇ
ਆਹ ਦੇਖੋ ਜੀ, ਜੋ ਪੀਐਮਐਮ ਦਾ ਫੈਸਲਾ ਸੀਗਾ ਕਿ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਆ ਤੇ ਚਾਹੇ ਮੰਤਰੀ ਚਾਹੇ ਸੰਤਰੀ ਆ, ਉਹਨਾਂ ਨੂੰ ਸਵਾਲ ਕਰਨੇ ਆ। ਅੱਜ ਬੰਡਾਲਾ ਪਿੰਡ ਵਿਖੇ ਹਰਭਜਨ ਸਿੰਘ ਜੀ ਈਟੀਓ ਜੋ ਬਿਜਲੀ ਮੰਤਰੀ ਨੇ, ਉਹਨਾਂ ਦਾ ਪ੍ਰੋਗਰਾਮ ਸੀਗਾ ਤੇ ਸਵਾਲ ਪੁੱਛਣ ਦੇ ਵਾਸਤੇ ਪੀਸਫੁਲੀ ਤਰੀਕੇ ਨਾਲ ਅਸੀਂ ਆਏ ਸਾਂ ਔਰ ਅਸੀਂ ਪੁੱਛਣਾ ਚਾਹੁੰਦੇ ਹਰਭਜਨ ਸਿੰਘ ਜੀ, ਰਾਹ ਜਿਹੜੇ ਆ ਉਹ ਅਸੀਂ ਰੋਕੇ ਜਾਂ ਸਰਕਾਰ ਨੇ ਰੋਕੇ?
ਰਸਤਾ ਛੱਡ ਲਓ ਵੀ, ਰਸਤਾ ਛੱਡ ਲਓ।
ਸਾਨੂੰ ਇਹਦਾ ਜਵਾਬ ਦੇ ਦਿਓ। ਜਦੋਂ ਕਿ ਜੇ ਹਰਿਆਣਾ ਸਰਕਾਰ ਨੇ ਰਾਹ ਰੋਕੇ, ਸੁਪਰੀਮ ਕੋਰਟ ਦੀ ਰੂਲ, ਹਾਈ ਕੋਰਟ ਦੀ ਰੂਲਿੰਗ ਆ ਵੀ ਰਾਹ ਹਰਿਆਣਾ ਸਰਕਾਰ ਖੋਲੇ, ਫਿਰ ਸਾਡੇ ਮੋਰਚੇ ਕਿਉਂ ਚੁਕਵਾਏ? ਜੇ ਲਾ ਲਓ ਜੀ ਮੋਰਚੇ ਤੁਸੀਂ ਚੁਕਵਾਏ, ਕਿ ਸਾਡੀਆਂ ਮੰਗਾਂ ਜਿਹੜੀਆਂ ਵਾਜਬ ਸੀ? ਜੇ ਵਾਜਬ ਆ ਤੇ ਮੋਰਚੇ ਚੁਕਾਉਣ ਦੀ ਕਿਉਂ ਲੋੜ ਪਈ? ਕਿਸਾਨ ਲੀਡਰ ਨੂੰ ਫੜਿਆ ਕਿਉਂ ਗਿਆ? ਤੁਸੀਂ ਕਹਿੰਦੇ ਹੋ ਨਸ਼ਾ ਜਿਹੜਾ ਵਾ ਚਾਰ ਹਫ਼ਤੇ ਸਾਨੂੰ ਦੇ ਦਿਓ, ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ। ਕੀ ਨਸ਼ੇ ਦਾ ਨਸ਼ਾ ਖਤਮ ਹੋ ਗਿਆ? ਅੱਜ ਵੀ ਤਿੰਨ ਨੌਜਵਾਨ ਜਿਹੜੇ ਨਸ਼ੇ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਮਰ ਰਹੇ ਆ। ਨਸ਼ੇ ਦੀ ਨਸ਼ੇ ਦੀ ਵਜ੍ਹਾ ਕਰਕੇ ਜੋ ਡਰਾਮੇਬਾਜ਼ੀ ਹੋ ਰਹੀ ਆ, ਇਹ ਬੰਦ ਕੀਤੀ ਜਾਵੇ। ਇਹਦੇ ਅਗਾਂਹ ਤੁਸੀਂ ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀਗਾ, ਕਿੰਨੀਆਂ ਨੌਕਰੀਆਂ ਦਿੱਤੀਆਂ? ਨੌਜਵਾਨ ਸਾਡਾ ਪਲਾਇਨ ਕਰ ਰਿਹਾ, ਵਿਦੇਸ਼ਾਂ ਜਾ ਰਿਹਾ ਵਾ। ਸੋ ਤਮਾਮ ਮਸਲੇ ਜੋ ਟਰਾਲੀਆਂ ਸਾਡੀ ਚੋਰੀਆਂ ਹੋਈਆਂ ਤੇ ਜੋ ਗਰਲਾਲ ਘਨੌਰ ਸ਼ਰੇਆਮ ਪਾਇਆ ਗਿਆ ਵੀ ਉਹਨੇ ਉਹਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ ਵਾ, ਆਮ ਆਦਮੀ ਪਾਰਟੀ ਨੇ ਉਹਨਾਂ ਦੇ ਉੱਤੇ ਕੀ ਸਟੈਂਡ ਲਿਆ? ਪਰਚਾ ਕੀ ਦਰਜ ਕੀਤਾ ਗਿਆ? ਆਮ ਆਦਮੀ ਪਾਰਟੀ ਤੇ ਆਪਣਾ ਪੱਖ ਜਿਹੜਾ ਵਾ ਉਹ ਸਪਸ਼ਟ ਕਰੇ। ਮਾਤਾਵਾਂ ਭੈਣਾਂ ਸਾਡੀਆਂ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਗਿਆ। ਤੇ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਮੈਂ ਕਿਸਾਨਾਂ ਦਾ ਇੰਟਰਮੀਡੀਏਟ ਹਾਂ, ਸੋ ਕਿਸਾਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? ਤੇਰਾਂ ਸੌ ਦੇ ਕਰੀਬ ਬੰਦਾ ਸਾਡਾ ਗ੍ਰਿਫਤਾਰ ਹੋਇਆ ਵਾ। ਸੋ ਤਮਾਮ ਜਿਹੜੇ ਸਵਾਲ ਸੀ ਸਾਡੇ, ਇਹ ਸਰਕਾਰ ਨਾਲ ਸੰਬੰਧਿਤ ਸਵਾਲ ਸੀ, ਉਹ ਕਰਨ ਦੇ ਵਾਸਤੇ ਅੱਜ ਇੱਥੇ ਆਏ ਆ। ਹਰਭਜਨ ਸਿੰਘ ਜੀ ਈਟੀਓ ਨੇ ਭੱਜਣ ਦਾ ਕੰਮ ਕੀਤਾ, ਲੋਕਾਂ ਦੇ ਸਵਾਲਾਂ ਦੇ ਜਵਾਬ ਤੋਂ ਭੱਜਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਾਨੂੰ ਘੇਰਾ ਘਰਾਈ ਵੀ ਕਰਨਾ ਪਿਆ ਤੇ ਉਹ ਵੀ ਕਰਾਂਗੇ, ਫਿਰ ਵੇਖਾਂਗੇ ਕਿਹਨੂੰ ਭੱਜਦਾ ਵਾ। ਸੋ ਪ੍ਰਸ਼ਾਸਨ ਵੀ ਇਹਦੇ ਵਿੱਚ ਫੇਲ ਹੋਇਆ, ਸਾਡੇ ਨਾਲ ਵਾਅਦਾ ਕਰਕੇ ਤੇ ਗੱਲਬਾਤ ਤੁਹਾਡੀ ਕਰਵਾਉਂਦੇ ਆ। ਔਰ ਜੋ ਸਾਡਾ ਪ੍ਰੋਗਰਾਮ ਸੀਗਾ, ਅਸੀਂ ਆਪਣਾ ਪ੍ਰੋਗਰਾਮ ਕੀਤਾ ਪੀਸਫੁਲੀ ਤਰੀਕੇ ਨਾਲ। ਔਰ ਇਹ ਪਹਿਲਾ ਵਾਰ ਪਹਿਲਾ ਨਹੀਂਗਾ, ਹਰੇਕ ਪਿੰਡ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿੱਥੇ ਜਾਣਾ ਉੱਥੇ ਜਿੱਥੇ ਜਿੱਥੇ ਜਾਊਗਾ ਪਿੱਛੇ ਪਿੱਛੇ ਹੀ ਆਵਾਂ, ਕਿੱਥੇ ਭੱਜਦਾ। ਸੋ ਪੰਜਾਬ ਦੇ ਲੋਕ ਜਿਹੜੇ ਇਹਦਾ ਹਿਸਾਬ ਕਿਤਾਬ ਲੈਣਗੇ ਔਰ ਪੀਸਫੁਲੀ ਤਰੀਕੇ ਨਾਲ ਇਸ ਸਵਾਲਾਂ ਦੇ ਜਵਾਬ ਕਰਾਂਗੇ ਤੇ ਜੇ ਆਉਣ ਵਾਲੇ ਸਮੇਂ 'ਚ ਘੇਰਾ ਘਰਾਈ ਕਰਨੀ ਪਈ ਤੇ ਫਿਰ ਅਸੀਂ ਉਹ ਵੀ ਕਰਾਂਗੇ। ਧੰਨਵਾਦ।
ਬਾਕੀ ਇੱਥੇ ਇੱਕ ਇੱਕ ਗੱਲ ਇੱਕ ਗੱਲ ਸਾਫ਼ ਕਰ ਲੈਣਾ ਚਾਹੁੰਦੇ ਅਸੀਂ, ਸਾਡੇ ਸਵਾਲਾਂ ਦੇ ਜਵਾਬ ਦੇਣੇ ਜੇ ਈਟੀਓ ਸਾਹਿਬ ਨੇ ਜੇ ਮੁਨਾਸਬ ਨਹੀਂ ਸਮਝੇ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾ ਕੇ ਕਿ ਅਸੀਂ ਤੁਹਾਡੇ ਸਵਾਲ ਜਵਾਬ ਉਹਨਾਂ ਨਾਲ ਕਰਵਾਵਾਂਗੇ ਅਖੀਰਲੀ ਘੜੀ ਤੱਕ। ਅਸੀਂ ਵੀ ਬੜਾ ਕੁਝ ਵੇਖਦੇ ਹਾਂ, ਅਸੀਂ ਵੀ ਸਿਆਸਤ ਸਮਝਦੇ ਹਾਂ। ਅਸੀਂ ਕਹਿੰਦੇ ਕਿੰਨੀ ਵਾਰ ਭਰੋਸਾ ਤੋੜਦਾ ਹੁੰਦਾ ਬੰਦਾ, ਇੱਕ ਵਾਰ। ਹੁਣ ਜਦੋਂ ਕੱਲ ਨੂੰ ਫੇਰ ਕਿਤੇ ਈਟੀਓ ਸਾਹਿਬ ਨੇ ਆਉਣਾ ਹੀ ਆ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲ ਬਾਅਦ ਲੱਗਣਾ। ਈਟੀਓ ਸਾਹਿਬ ਨੇ ਕੱਲ ਨੂੰ ਕਿਸੇ ਪਿੰਡ 'ਚ ਫੇਰ ਆਉਣਾ ਤੇ ਫੇਰ ਜਦੋਂ ਅਸੀਂ ਜਾਵਾਂਗੇ ਐਦਾਂ ਹੀ ਤੇ ਪ੍ਰਸ਼ਾਸਨ, ਇਹ ਉਹੀ ਪ੍ਰਸ਼ਾਸਨ ਫੇਰ
ਇਹ ਘੇਰਾ ਘਰਾਈ।
ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ।
ਸਾਨੂੰ ਕਹੂ ਵੀ ਇਹਨਾਂ ਦਾ ਪ੍ਰੋਗਰਾਮ ਅਸੀਂ ਕੋਈ ਗੱਲ ਨਹੀਂ ਤੁਹਾਡੇ ਸਵਾਲ ਜਵਾਬ ਕਰਵਾ ਦਾਂਗੇ, ਤੇ ਕੀ ਫਿਰ ਵੀ ਅਸੀਂ ਭਰੋਸਾ ਕਰਾਂਗੇ? ਅਸੀਂ ਇੱਕ ਵਾਰ ਪ੍ਰਸ਼ਾਸਨ ਨੂੰ ਇਹ ਗੱਲ ਇਹਦਾ ਸਾਫ਼ ਕੀਤਾ ਵਾ, ਇੱਕ ਵਾਰ ਸਿਰਫ ਮੌਕਾ ਦਿੱਤਾ ਸੀ ਅੱਜ ਕਿ ਜੇ ਪ੍ਰਸ਼ਾਸਨ ਸਾਡਾ ਭਰੋਸਾ ਨਾ ਤੋੜੂ ਫਿਰ ਅਸੀਂ ਕਵਾਂਗੇ ਵੀ ਵਾਕਈ ਪ੍ਰਸ਼ਾਸਨ ਨੇ ਭਾਈ ਆਪਣੇ ਵਾਕਈ ਫਰਜ਼ ਨਿਭਾਇਆ। ਜੇ ਪ੍ਰਸ਼ਾਸਨ ਭਰੋਸਾ, ਅੱਜ ਪ੍ਰਸ਼ਾਸਨ ਸਾਡਾ ਭਰੋਸਾ ਤੋੜੇ, ਕੱਲ ਨੂੰ ਫੇਰ ਕਵੇ ਕਿ ਕਿਸਾਨ ਵੇਖੋ ਜੀ, ਇਹ ਜੀ ਪ੍ਰੋਗਰਾਮ ਅਗਲੇ ਦਾ ਭੰਗ ਕੀਤਾ ਜੀ, ਅਗਲੇ ਨੇ ਆਹ ਕੀਤਾ, ਉਹ ਕੀਤਾ, ਫਿਰ ਅਸੀਂ ਵੀ ਮੀਟਿੰਗ ਕਰਕੇ ਅਸੀਂ ਵੀ ਫੈਸਲਾ ਕਰਾਂਗੇ। ਹੁਣ ਅਗਲੇ ਜਿੱਥੇ ਅਗਲਾ ਈਟੀਓ ਸਾਹਿਬ ਦਾ ਅਸੀਂ ਪ੍ਰੋਗਰਾਮ ਕਰਨਾ, ਫਿਰ ਅਸੀਂ ਐਦਾਂ ਨਹੀਂ ਇੰਨੇ ਕਾ ਸੌ ਦੋ ਸੌ ਬੰਦੇ ਨਾਲ ਨਹੀਂ, ਫਿਰ ਅਸੀਂ ਅਸੀਂ ਹਜ਼ਾਰਾਂ 'ਚ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਕਵਾਂਗੇ ਵੀ ਭਾਈ ਹੁਣ ਤੁਸੀਂ ਜੇ ਡਾਂਗ ਚਲਾ ਲਓ, ਗੋਲੀ ਚਲਾ ਲਓ, ਕੁਝ ਵੀ ਕਰ ਲਓ, ਫਿਰ ਅਸੀਂ ਅਗਲਾ ਫੈਸਲਾ ਵੀ ਟਿਕਾ ਕੇ ਕਰਾਂਗੇ। ਸੋ ਪ੍ਰਸ਼ਾਸਨ ਵੀ ਉੱਤੋਂ ਤੱਕ ਸੁਣ ਰਿਹਾ, ਇਹ ਸਮਝੇ ਆ ਧੋਖਾ ਧੋਖਾ ਜਨਤਾ ਨੂੰ ਬਹੁਤੀ ਚਿਰ ਨਹੀਂ ਦਿੱਤਾ ਜਾ ਸਕਦਾ। ਅੱਜ ਧੋਖਾ ਦੇ ਲਿਆ, ਅਸੀਂ ਧੋਖਾ ਇਹ ਨਹੀਂ ਵੀ ਉਹਨਾਂ ਦੇ ਲਿਆ, ਅਸੀਂ ਸਿਆਸਤ ਸਮਝ ਰਹੇ ਹਾਂ ਵੀ ਸਾਰੀ ਉਹ ਕੀ ਕਰਨਾ ਚਾਹੁੰਦੇ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੂਜੀ ਵਾਰੀ ਲੋਕਾਂ ਦੇ ਸਾਹਮਣੇ ਅੱਜ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ। ਇੱਕ ਵਾਰ ਜਿਹੜਾ ਚਿਹਰਾ ਆ ਇਹ ਵਾਰ-ਵਾਰ ਨੰਗਾ ਕਰਨ ਦੀ ਲੋੜ ਨਹੀਂ ਪੈਣੀ। ਅੱਜ ਜੋ ਕੁਝ ਹੋਇਆ ਉਹ ਸਾਰੇ ਗਵਾਹ ਵਾ। ਤੇ ਜਿਹੜਾ ਈਟੀਓ ਮੁੱਖ ਮੰਤਰੀ, ਬਿਜਲੀ ਮੰਤਰੀ ਈਟੀਓ ਅੱਜ ਲੋਕਾਂ ਦੇ ਸਵਾਲਾਂ ਤੋਂ ਭੱਜਿਆ, ਤੇ ਸਾਰੇ ਗਵਾਹ ਆ, ਸਾਰਾ ਪਿੰਡ ਗਵਾਹ ਆ ਉਹਨਾਂ ਦਾ ਕਿ ਵੇਖ ਲੈਣਗੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਲੋਕ ਹੀ ਫੈਸਲਾ ਕਰਨਗੇ। ਜਿਹੜੇ ਉਹਨਾਂ ਨੂੰ ਪਿੰਡਾਂ 'ਚ ਬੁਲਾ ਰਹੇ ਆ ਭਈ ਉਹ ਵੀ ਫੈਸਲਾ ਕਰਨਗੇ ਭਈ ਜਿਨ੍ਹਾਂ ਦੀਆਂ ਜੁੱਤੀਆਂ ਖਾ ਕੇ ਨਾਲ ਜੁੱਤੀਆਂ ਵੀ ਖਾਈ ਜਾਣੇ, ਨਾਲੇ ਪ੍ਰੋਗਰਾਮ ਵੀ ਕਰਵਾਈ ਜਾਣੇ ਆ, ਕਿ ਜਾਂ ਫਿਰ ਜੇ ਕੋਈ ਸਵਾਲ ਕਰਨ ਆਉਂਦਾ ਤੇ ਉਹਨੂੰ ਸਵਾਲ ਦਾ ਕਰਨ ਦਾ ਅਧਿਕਾਰ ਹੈਗਾ ਕਿ ਨਹੀਂ ਹੈਗਾ। ਸਾਡੀਆਂ ਟਰਾਲੀਆਂ ਚੋਰੀ ਹੋਈਆਂ ਉੱਥੇ, ਉਹ ਚੋਰੀ ਲਈ ਕੌਣ ਜ਼ਿੰਮੇਵਾਰ ਆ? ਉਹ ਸਾਰੇ ਕੁਝ ਜਿਹੜੀਆਂ ਜਿਹੜੀ ਆਪਣਾ ਹੋਰ ਬਾਕੀ ਪ੍ਰਦੂਸ਼ਣ ਦੇ ਉੱਤੇ ਸਵਾਲ ਸੀਗੇ, ਸ਼ੁਭ ਕਰਨ ਨੂੰ ਲੈ ਕੇ ਸਵਾਲ ਸੀ, ਬਿਜਲੀ ਨੂੰ ਸੰਬੰਧਿਤ ਸਵਾਲ ਸੀ, ਪ੍ਰੀਪੇਡ ਮੀਟਰਾਂ ਦੇ ਸਵਾਲ ਸੀ, ਜਿਹੜੇ ਅੱਜ ਮੇਰੇ ਵੀਰ ਕਰਵਾ ਰਹੇ ਆ ਨਾ, ਪ੍ਰੋਗਰਾਮ ਕਰਵਾ ਰਹੇ ਆ, ਉਹਨਾਂ ਨੂੰ ਵੀ ਪੁੱਛ ਇੰਨਾ ਧਿਆਨ ਕਰ ਲੈਣ, ਪ੍ਰੀਪੇਡ ਮੀਟਰ ਤੁਹਾਡੇ ਘਰਾਂ 'ਚ ਵੀ ਲੱਗਣੇ ਆ। ਸੋ ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ ਜੇ ਤੁਸੀਂ ਕਾਜੂ ਬਰਫੀ ਲੈ ਕੇ ਪਿੱਛੇ ਪਿੱਛੇ ਫਿਰਦੇ ਜੇ, ਮੀਟਰ ਤੁਹਾਡੇ ਘਰਾਂ 'ਚ ਵੀ ਆਉਣੇ ਆ। ਸੋ ਭਾਈ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ ਸਾਡੇ ਵੱਲੋਂ ਸਫਲ ਪ੍ਰੋਗਰਾਮ ਹੋਇਆ। ਜਿਹੜੇ ਲੀਡਰ ਲੋਕਾਂ ਦੇ ਸਵਾਲਾਂ ਤੋਂ ਭੱਜਣ ਲੱਗ ਪੈਣ, ਸਮਝਣ ਵੀ ਲੀਡਰ ਕੱਚੇ ਆ ਅੰਦਰੋਂ। ਇਸ ਕਰਕੇ ਭਾਈ ਲੋਕਾਂ ਦੀ ਜਿੱਤ ਹੋਈ ਆ, ਮੰਤਰੀ ਲੋਕਾਂ ਦੇ ਸਵਾਲਾਂ ਤੋਂ ਡਾਊਨ ਹੋ ਗਏ ਆ, ਭਗੌੜੇ ਹੋਏ ਆ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਇਹ ਇੱਥੇ ਹੁਣ ਅਸੀਂ ਸਮਾਪਤ ਕਰ ਰਹੇ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਉਲੀਕ ਕੇ ਫਿਰ ਕੱਲਾ ਇੰਨੇ ਪਿੰਡ ਹੀ ਨਹੀਂ, ਫਿਰ ਅਸੀਂ ਹੋਰ ਪਿੰਡ ਵੀ ਲਾ ਕੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰੋਗਰਾਮ ਆ ਉਹ ਕਰਾਂਗੇ ਵੱਡੀ ਗਿਣਤੀ ਦੇ ਵਿੱਚ। ਸੋ ਧੰਨਵਾਦ ਹੈ ਸਾਰਿਆਂ ਦਾ।
ਸ਼ੇਅਰ ਕਰਦੇ ਸਭ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਚਲ ਚਲੋ ਭਾਈ ਇੱਕ ਮਿੰਟ ਇੱਧਰ ਇੱਧਰ ਗੱਲ ਸੁਣ ਲੈ।
ਚੱਲ ਗੱਡੂ ਚੱਲੀ।